ਫੈਡਰਲ Liberal leadership ਚੋਣ ਦੇ ਲਈ ਛੇ ਚਿਹਰਿਆਂ ਨੂੰ ਜਿਹੜੀ ਪ੍ਰਵਾਨਗੀ ਮਿਲੀ ਆ, ਤੇ ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹੂੰਗੀ ਕਿ ਇਹਨਾਂ ਛੇ ਚਿਹਰਿਆਂ ਦੇ ਵਿੱਚ ਮੁੱਖ ਦਾਅਵੇਦਾਰ ਕਿਹੜੇ-ਕਿਹੜੇ ਹੋਣਗੇ ਤੇ ਕੋਈ ਅਜਿਹੇ ਚਿਹਰੇ ਵੀ ਆ ਜਿਹੜੇ ਇਸ Liberal leadership ਦੀ ਚੋਣ ਦੇ ਵਿੱਚੋਂ ਬਾਹਰ ਹੋਣਗੇ? ਜੀ।
ਜੀ, ਕਾਫੀ ਚਰਚਿਤ ਦੌਰ ਚਲੇ ਗਏ ਜੀ Liberal leadership ਦੀ ਚੋਣ। ਕੈਨੇਡਾ ਦੀ ਪ੍ਰਮੁੱਖ ਪਾਰਟੀ ਆ, ਸੱਤਾਧਾਰੀ ਪਾਰਟੀ ਲਿਬਰਲ ਪਾਰਟੀ, ਜਿਹਦੇ ਵਿੱਚ ਅੱਜ ਜਿਹਦੇ ਵਿੱਚ ਸਾਬਕਾ ਐਮਪੀ Ruby Dhala ਜਿਹੜੇ ਹੈਗੇ ਪੰਜਾਬੀ ਮੂਲ ਦੇ ਭਾਰਤੀ ਭਾਈਚਾਰੇ ਤੋਂ, ਉਹਨਾਂ ਦੀ ਐਂਟਰੀ ਹੋਣ ਦੇ ਨਾਲ ਕਈ ਨਵੇਂ ਚਰਚੇ ਜਿਹੜੇ ਸ਼ੁਰੂ ਹੋ ਗਏ ਆ। ਸੋ ਅੱਜ ਪਾਰਟੀ ਵੱਲੋਂ ਛੇ ਕੈਂਡੀਡੇਟ ਜਿਹੜੇ ਫਾਈਨਲ ਕਰ ਦਿੱਤੇ ਗਏ, ਭਾਵ ਉਹਨਾਂ ਦੀ ਨੋਮੀਨੀ ਨੂੰ ਅਪਰੂਵ ਕਰ ਦਿੱਤਾ ਗਿਆ, ਜਿਹਦੇ ਵਿੱਚ ਮੁੱਖ ਰੂਪ ਦੇ ਵਿੱਚ ਮਾਰਕ ਕਾਰਨੇ, ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਨੇ, ਜਿਹੜੇ ਮੁੱਖ ਰਨਰ ਨੇ, ਭਾਵ ਆ ਕਿ ਜਿਹਨਾਂ ਨੂੰ ਕਾਫੀ ਲੀਡ ਮਿਲ ਰਹੀ ਆ, ਉਹ ਪਹਿਲੇ ਨੰਬਰ ਤੇ ਜੀ। ਦੂਜੇ ਨੰਬਰ ਤੇ ਕ੍ਰਿਸਟੀਆ ਫਰੀਲੈਂਡ, ਸਾਬਕਾ ਵਿੱਤ ਮੰਤਰੀ ਤੇ ਸਾਬਕਾ ਡਿਪਟੀ ਪ੍ਰਾਈਮ ਮਿਨਿਸਟਰ, ਤੇ ਨੋਵਾ ਸਕੋਸ਼ੀਆ ਤੋਂ ਐਮਪੀ ਹੈਗੇ ਜੇਮ ਬਟਿਸ, ਤੇ ਫਾਰਮਰ ਗਵਰਨਮੈਂਟ ਹਾਊਸ ਲੀਡਰ ਜਿਹੜੇ ਕਰੀਨਾ ਗੋਲਡ ਆਦਿ ਹੋਰ ਆਗੂ ਹੈਗੇ ਆ, ਜਿਨ੍ਹਾਂ ਦਾ ਜਿਹੜੇ ਨਾਂ ਫਾਈਨਲ ਜਿਹੜੇ ਛੇ ਜਿਹੜੇ ਕਰ ਦਿੱਤੇ ਗਏ ਆ। Chandra Arya ਜਿਹੜੇ ਐਮਪੀ ਹੈਗੇ ਆ, ਮੈਂਬਰ ਪਾਰਲੀਮੈਂਟ ਭਾਰਤੀ ਮੂਲ ਦੇ, ਉਹਨਾਂ ਜਿਹੜੀ ਨੋਮੀਨੀ ਕੱਲ੍ਹ ਆਪਾਂ ਖਬਰ ਕੀਤੀ ਸੀ ਕਿ ਫਿਲਹਾਲ ਰੱਦ ਕਰ ਦਿੱਤੀ ਗਈ ਆ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਸੀ। ਪਰ ਇੰਟਰਸਟਿੰਗ ਗੱਲ ਇਹ ਆ ਕਿ ਉਹਨਾਂ ਤੋਂ ਬਾਅਦ ਆਪਾਂ ਮੁੱਖ ਰੂਪ 'ਚ ਅੱਜ ਜਿਹੜੀ ਗੱਲ ਰੱਖਣੀ ਆ, ਸਾਬਕਾ ਮੈਂਬਰ ਪਾਰਲੀਮੈਂਟ ਬਰੈਂਪਟਨ ਤੋਂ Ruby Dhala, ਉਹਨਾਂ ਦੀ ਅਚਾਨਕ ਐਂਟਰੀ ਹੋਈ ਤਾਂ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਟਵੀਟ ਆ ਰਹੇ ਆ, ਜੋ ਉਹਨਾਂ ਬਾਰੇ ਖਬਰਾਂ ਚੱਲ ਰਹੀਆਂ ਸਾਬਕਾ ਲਿਬਰਲ ਐਮਪੀ ਜਿਹੜੇ ਹੈਗੇ ਆ Ruby Dhala ਬਾਰੇ ਕਿ ਕਿਵੇਂ ਉਹਨਾਂ ਦੀ ਐਂਟਰੀ ਹੁੰਦੀ ਆ, ਤਾਂ ਅੱਜ ਉਹ ਉਹਨਾਂ ਦਾ ਟਵੀਟ ਬੜਾ ਚਰਚਾ 'ਚ ਹੈਗਾ ਕੈਨੇਡਾ ਦੀ ਸਿਆਸਤ ਦੇ ਵਿੱਚ, ਜਿਹੜਾ ਉਹਨਾਂ ਨੇ ਖਾਸ ਤੌਰ ਤੇ Chandra Arya ਨੂੰ ਸੰਬੋਧਨ ਕਰਕੇ ਟਵੀਟ ਕੀਤਾ ਕਿ Chandra Arya ਉਹਨਾਂ ਦਾ ਉਹਨਾਂ ਨੂੰ thank you ਕਿਹਾ ਕਿ ਤੁਸੀਂ ਆਪਣਾ ਇਸ ਲੀਡਰਸ਼ਿਪ ਚੋਣ 'ਚ ਆਏ। ਤਾਂ ਉਹਨਾਂ ਨੇ ਨਾਲ ਹੀ Chandra Arya ਜਿਹੜੇ ਪ੍ਰਸ਼ੰਸਕ ਹੈਗੇ ਆ, ਭਾਵ ਉਹਨਾਂ ਦੇ ਜਿਹੜੇ ਸਪੋਰਟਰ ਹੈਗੇ, ਉਹਨਾਂ ਨੂੰ ਕਿਹਾ ਕਿ ਹੁਣ ਤੁਸੀਂ ਮੇਰੀ ਸਪੋਰਟ ਕਰੋ, ਮੇਰੇ ਲਈ ਤੁਸੀਂ ਸਪੋਰਟ ਕਰੋ ਤੇ ਮੈਂ ਤੁਹਾਡੀਆਂ ਭਾਵਨਾਵਾਂ ਦੇ ਅਕੋਰਡਿੰਗਲੀ ਜਿਹੜਾ ਕੰਮ ਕਰਾਂਗੇ। ਅਰਲੀ ਆਪਾਂ ਗੱਲਬਾਤ ਕਰ ਰਹੇ ਸੀ ਤੇ ਇਹਦੇ ਵਿੱਚ ਹੁਣ ਜਿਹੜੀ ਮਨਜ਼ੂਰੀ ਹੋ ਗਈ ਹੈ ਜੀ, ਭਾਵ ਹੈ ਕਿ ਛੇ ਜਿਹੜੇ ਕੈਂਡੀਡੇਟ ਮਨਜ਼ੂਰ ਕਰ ਲਏ ਗਏ ਆ। ਤਿੰਨ ਸੌ ਸਿਗਨੇਚਰ ਚਾਹੀਦੇ ਸੀ ਲਿਬਰਲ ਪਾਰਟੀ ਦੇ ਮੈਂਬਰਸ ਦੇ ਇਹਨਾਂ ਨੋਮੀਨੀ ਨੂੰ, ਜਿਹਦੇ ਵਿੱਚ ਸੌ ਜਿਹੜੇ ਮੈਂਬਰਸ ਵੱਖ-ਵੱਖ ਤਿੰਨ ਸੂਬਿਆਂ ਤੋਂ ਹੋਣੇ ਚਾਹੀਦੇ ਸੀ, ਤੇ ਤਿੰਨ ਲੱਖ ਪੰਜਾਹ ਹਜ਼ਾਰ ਜਿਹੜੀ ਐਂਟਰੀ ਫੀਸ ਸੀ ਉਹਦੇ ਵਿੱਚੋਂ ਪੰਜਾਹ ਹਜ਼ਾਰ ਦੀ ਜਿਹੜੀ ਐਂਟਰੀ ਫੀਸ ਨਾਲ ਲੱਗਣੀ ਸੀ, ਰਿਫੰਡੇਬਲ ਹੈਗੀ ਸੀਗੀ, ਜਿਹੜੀ ਕਿ ਹੁਣ ਨਾਲ ਲਗਾ ਕੇ ਛੇ ਕੈਂਡੀਡੇਟ ਫਾਈਨਲ ਕਰ ਦਿੱਤੇ ਗਏ ਕੈਂਡੀਡੇਟ। ਤਾਂ ਇਹਨਾਂ ਨੇ ਬਾਕੀ ਦੀ ਜਿਹੜੀ ਅਮਾਉਂਟ ਹੈਗੀ ਆ ਤਿੰਨ ਲੱਖ ਡਾਲਰ, ਉਹ ਸਤਾਈ ਫਰਵਰੀ ਤੱਕ ਜਿਹੜੀ ਆ ਪੂਰੀ ਕਰਕੇ ਦੇਣੀ ਹੈਗੀ ਹੈ ਜੀ। ਮਾਰਚ ਨੌ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਤਾਂ ਮਾਰਕ ਕਾਰਨੇ ਉਹਨਾਂ ਨੇ ਅੱਜ ਪੀਅਰ ਪੋਲੀਵਰ ਉਹਨਾਂ ਦੇ ਜਿਹੜੇ ਵਿਰੋਧੀ ਧਿਰ ਦੇ ਆਗੂ ਆ, ਉਹਨਾਂ ਦੇ ਸਿੱਧੇ ਤੌਰ ਤੇ ਅਟੈਕ ਕੀਤਾ ਕਿ ਉਹ ਟਰੰਪ ਦੇ ਖਿਲਾਫ ਟੈਰਿਫ ਦੀਆਂ ਕਿਵੇਂ ਗੱਲਾਂ ਬਾਤਾਂ ਕਰਨਗੇ, ਕਿਉਂਕਿ ਉਹ ਖੁਦ ਟਰੰਪ ਦੇ ਅਲਾਈ ਹੈਗੇ ਆ। ਜਿਹੜੀ ਟਰੰਪ ਸਾਹਿਬ ਦੀ ਜਿਹੜੀ ਡੋਨਾਲਡ ਟਰੰਪ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਹੈਗੇ ਆ, ਉਹਨਾਂ ਦੀ ਜਿਹੜੀ ਗੇਮ ਪਲੇ ਬੁੱਕ ਆ ਉਹਦੇ ਬਿਹਾਫ ਦੇ ਉੱਪਰ ਉਹ ਚੱਲਦੇ ਹੈਗੇ ਆ। ਸੋ ਮੁੱਖ ਰੂਪ ਦੇ ਵਿੱਚ ਕਿਉਂਕਿ ਕੰਜ਼ਰਵੇਟਿਵ ਪਾਰਟੀ ਵੀ ਮਾਰਕ ਕਾਰਨੇ ਉਹਨਾਂ ਦੇ ਸਿਆਸੀ ਅਟੈਕ ਕਰ ਰਹੀ ਆ, ਉਹਨਾਂ ਨੂੰ ਹੀ ਆਪਣਾ ਮੁੱਖ ਵਿਰੋਧੀ ਜਿਹੜਾ ਆਗੂ ਮੰਨ ਰਹੀ ਹੈਗੀ ਆ। ਉਹਨਾਂ ਹਾਲਤਾਂ ਦੀ ਜਿਹੜੀ ਕ੍ਰਿਸਟੀਆ ਫਰੀਲੈਂਡ ਹੈਗੀ ਆ ਜੀ, ਉਹਨਾਂ ਨੇ ਵੀ ਆਪਣਾ ਜਿਹੜਾ ਇੱਕ ਪਲਾਨ ਜਾਰੀ ਕੀਤਾ ਕਿ ਕਿਵੇਂ ਦੋ ਸੌ ਬਿਲੀਅਨ ਡਾਲਰ ਦੇ ਟੈਰਿਫ ਪਲਾਨ ਦੇ ਨਾਲ ਉਹ ਡੋਨਾਲਡ ਟਰੰਪ ਉਹਨਾਂ ਦਾ ਜਿਹੜਾ ਟੈਰਿਫ ਦੀ ਰਿਟੈਲੀਏਸ਼ਨ ਕਰਨਗੇ। ਸੋ ਮੁੱਖ ਰੂਪ 'ਚ ਇਹ ਖਬਰਾਂ ਹੈਗੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਨੌ ਮਾਰਚ ਨੂੰ ਪਤਾ ਲੱਗੇਗਾ ਕਿ Liberal leadership ਜਿਹੜੇ ਆ ਕੌਣ ਹੋਣਗੇ ਲੀਡਰ ਤੇ ਪ੍ਰਧਾਨ ਮੰਤਰੀ ਕੌਣ ਹੋਣਗੇ।